ਬਹੁਤ ਛੋਟੀ ਉਮਰ ਦੇ ਵਿੱਚ ਵਿਛੋੜਾ ਪੈ ਗਿਆ।
ਤੇ ਵੀਰ
ਮਾਂ ਕੀ ਕਰੂਗੀ, ਬੱਚੀ ਕੀ ਕਰੂਗੀ, ਬੱਚੇ ਕੀ ਕਰਨਗੇ, ਨਗਰ ਕੀ ਕਰੂਗਾ ਜਿਨ੍ਹਾਂ ਦਾ ਨਾਂ ਉੱਘਾ ਕੀਤਾ। ਐਡੀ ਵੱਡੀ ਲਾਈਨ ਫੜੀ, ਕੀ ਕਰਿਆ ਜਾਵੇ, ਕੁਛ ਨਹੀਂ ਬਣਦਾ। ਪਰਮਾਤਮਾ ਨੇ ਲੜਾਈ ਉਤਰ ਕੇ ਕੀਤੀ, ਬਖਸ਼ ਦਿੰਦਾ। ਇੰਨੀਆਂ ਅਰਦਾਸਾਂ ਬੇਨਤੀਆਂ, ਇੰਨੇ ਖੰਡ, ਪਰ ਇੱਥੇ ਕਹਿੰਦੇ ਆ ਵੀ ਰੱਬਾ ਤੂੰ ਹੈ ਨਹੀਂ।
ਹੂੰ
ਬਸ ਇੱਕ ਦਾ ਦੁੱਖ ਸੁੱਖ ਦਾ ਸਾਂਝੀ ਸੀ, ਹਰ ਇੱਕ ਨੂੰ ਮਦਦ ਦੇਣ ਵਾਲਾ ਬੰਦਾ ਸੀ। ਗੁਪਤ ਗੁਪਤ ਕੋਈ ਦਸ ਰੁਪਈਏ ਦੀ ਦੇਗ ਕਰਾ ਕੇ ਨਾਂ ਬੋਲਦੇ ਆ, ਪੁੱਤ ਕਹਿ ਨਹੀਂ ਸਕਦੇ, ਗੱਲ ਹੁੰਦੀ ਹੋਈ ਨਹੀਂ, ਕਰੀਏ ਕੀ, ਮੌਕਾ ਨਹੀਂ ਦਿੱਤਾ ਰੱਬ।
ਹੂੰ
ਦੁੱਖ ਦੀ ਘੜੀ ਆ, ਦੁੱਖ ਦੇ ਵਿੱਚ ਸ਼ਾਮਲ ਆ ਭੈਣ ਭਾਈ ਉਹਦੀ ਬਣੀ ਨੂੰ, ਜਿਹਦਾ ਨਾਂ ਲੈਣਾ ਜੱਗ ਤੇ ਉਹ ਸਦਾ ਜਿਉਂਦਾ। ਪਰ ਅੱਜ ਜਿਹੜੀ ਮਾਂ ਨੂੰ, ਬੱਚਿਆਂ ਨੂੰ ਘਾਟ ਪੈ ਗਈ, ਪਰਿਵਾਰ ਨੂੰ ਪੈ ਗਈ, ਕਦੇ ਵੀ ਪੂਰੀ ਨਹੀਂ ਹੋ ਸਕਦੀ, ਕਦੇ ਵੀ। ਕੀ ਤੇਤੀ ਚੌਂਤੀ ਸਾਲ ਦੀ ਉਮਰ ਹੁੰਦੀ ਹੈ, ਚਾਰ ਸਾਲ ਦਾ ਬੇਟਾ, ਗਿਆਰਾਂ ਸਾਲ ਦੀ ਬੱਚੀ ਹੈ। ਕੋਈ ਬੰਦਾ ਉਹਦੇ ਨਾਲ ਦੋ ਹੱਥ ਕਰਦਾ ਮਿਲਦਾ ਨਹੀਂ,
ਰਾਜਵੀਰ ਜਵੰਦਾ ਦੇ ਦੇਹਾਂਤ ਤੋਂ ਬਾਅਦ ਹੁਣ ਹਰ ਅੱਖ ਨਮ ਨਜ਼ਰ ਆਉਂਦੀ ਪਈ ਹੈ। ਪਿੰਡ ਦੇ ਲੋਕ ਇੱਥੇ ਪਰਿਵਾਰ ਦੇ ਕੋਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚਦੇ ਪਏ ਨੇ।
ਸੁੰਨਾ ਹੋ ਗਿਆ ਵੀਰ, ਕੋਈ ਨਹੀਂ, ਸਾਡਾ ਤਾਂ ਨਗਰ ਹੀ ਸੁੰਨਾ ਹੋ।
ਬਜ਼ੁਰਗਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਨੌਜਵਾਨ ਰੋਂਦੇ ਪਏ ਨੇ, ਛੋਟੇ-ਛੋਟੇ ਬੱਚੇ ਇੱਥੇ ਆ ਕੇ ਰਾਜਵੀਰ ਜਵੰਦਾ ਵੀਰੇ ਵਾਸਤੇ ਰੋਂਦੇ ਪਏ ਨੇ।
ਘਰ ਤਾਂ ਜਿਹੜਾ ਹੋ ਗਿਆ ਹੋ ਗਿਆ, ਸਾਡਾ ਤਾਂ ਨਗਰ ਹੀ ਸੁੰਨਾ,
ਸੋ ਗੱਲਬਾਤ ਕਰਦੇ ਆ ਬੇਬੇ ਜੀ ਦੇ ਨਾਲ।
ਕੋਈ ਵਸ ਦੀ ਗੱਲ ਨਹੀਂ। ਗੱਲ ਕਰਨ ਨੂੰ ਕੋਈ ਥਾਂ ਹੀ ਨਹੀਂ ਰਿਹਾ, ਕੀ ਗੱਲ ਕਰ ਸਕੀਏ, ਕੋਈ ਲੀਹ ਨਹੀਂ ਤੋੜ ਸਕਦੀ। ਬਸ ਵੀਰ, ਜੋ ਕੁਛ ਹੈ ਪਰਮਾਤਮਾ ਨੂੰ ਪਤਾ।
ਬੇਬੇ ਬੇਬੇ ਜੀ, ਬਹੁਤ ਛੋਟੀ ਉਮਰ ਦੇ ਵਿੱਚ ਵੀਰ।
ਬਹੁਤ ਛੋਟੀ ਉਮਰ ਦੇ ਵਿੱਚ ਵਿਛੋੜਾ ਪੈ ਗਿਆ। ਮਾਂ ਕੀ ਕਰੂਗੀ, ਬੱਚੀ ਕੀ ਕਰੂਗੀ, ਬੱਚੇ ਕੀ ਕਰਨਗੇ, ਨਗਰ ਕੀ ਕਰੂਗਾ ਜਿਨ੍ਹਾਂ ਦਾ ਨਾਂ ਉੱਘਾ ਕੀਤਾ।
ਹੂੰ
ਐਡੀ ਵੱਡੀ ਲਾਈਨ ਫੜੀ,
ਹੂੰ
ਕੀ ਕਰਿਆ ਜਾਵੇ, ਕੁਛ ਨਹੀਂ ਬਣਦਾ,
ਹੂੰ
ਕੋਈ ਇੱਥੇ ਜ਼ੋਰ ਨਹੀਂ ਚੱਲਦਾ।
ਹੂੰ ਜੀ
ਪਰਮਾਤਮਾ ਪਰਮਾਤਮਾ ਨੇ ਲੜਾਈ ਉਤਰ ਕੇ ਕੀਤੀ, ਬਖਸ਼ ਦਿੰਦਾ।
ਹੂੰ
ਇੰਨੀਆਂ ਅਰਦਾਸਾਂ ਬੇਨਤੀਆਂ, ਇੰਨੇ ਖੰਡ, ਪਰ ਇੱਥੇ ਕਹਿੰਦੇ ਆ ਵੀ ਰੱਬਾ ਤੂੰ ਹੈ ਨਹੀਂ।
ਹੂੰ ਹੂੰ ਜੀ।
ਬਸ।
ਰਾਜਵੀਰ ਜਵੰਦਾ ਵੀਰੇ ਦਾ ਇੱਕ ਗੀਤ ਸੀ ਕਿ ਜਦੋਂ ਪੁੱਤ ਮਰ ਜਾਂਦੇ ਨੇ ਤੇ
ਹਾਂ, ਥੋੜਾ ਚਿਰ ਪਹਿਲਾਂ ਉਹਨਾਂ ਨੇ ਮਾਂ ਨੂੰ ਮਾਂ ਸੁਣਿਆ, ਨਗਰ ਨੇ ਸੁਣਿਆ, ਜੱਗ ਨੇ ਸੁਣਿਆ, ਪੰਜਾਬ ਨੇ ਸੁਣਿਆ, ਉਹ ਰੀਤ ਕਿਉਂ ਚੰਗ ਪੂਰੀ ਹੋ ਗਈ।
ਹੂੰ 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 ਹੂੰ
ਰਾਜਵੀਰ ਇਹ ਤੋਂ ਪਹਿਲਾਂ ਗਾਇਕਾਂ ਨੇ ਜਿੰਨੇ ਵੀ ਗਾਏ, ਉਹ ਵੀ ਵਿਚਾਰੇ ਚੜ੍ਹਾਈਆਂ ਕਰ ਗਏ, ਪਰ ਇਹ ਨਾ ਜਾਂਦਾ, ਬਹੁਤ ਘਾਟ ਪੈ ਗਈ।
ਹੂੰ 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 ਪਹਿਲਾਂ ਬਾਪੂ ਦਾ ਤੁਰ ਜਾਣਾ, ਫਿਰ ਪੁੱਤ।
ਕੀ ਕੀਤਾ। ਹਾਂਜੀ ਹਾਂਜੀ, ਪੰਜ ਸਾਲ ਹੋ ਗਏ ਪਿਓ ਤੁਰ ਗਿਆ।
ਹੂੰ ਹੂੰ
ਪਿਓ ਵਾਲੀ ਲੀਹ ਫੜ ਲਈ ਸੀ, ਨੌਕਰੀ ਲੈ ਲਈ ਸੀ, ਉਹ ਵੀ ਨਹੀਂ ਕਰ ਸਕਿਆ।
ਹੂੰ
ਚੰਗੀ ਲਾਈਨ ਤੇ ਲੱਗ ਗਿਆ, ਇੱਧਰ ਵੀ ਨਹੀਂ ਪੂਰਾ ਹੋ ਸਕਿਆ।
ਹੂੰ
ਸਾਥ ਨਹੀਂ ਦਿੱਤਾ ਰੱਬ ਨੇ।
ਹੂੰ
ਐਦੂ ਅੱਗੇ ਤਾਂ ਪੁੱਤ ਹੱਥ ਖੜੇ ਆ।
ਇੰਨੇ ਵੱਡੇ ਪੱਧਰ ਤੇ ਅਰਦਾਸਾਂ ਹੋਈਆਂ, ਸਾਰੇ ਹੀ ਅਰਦਾਸਾਂ ਕਰਦੇ ਸੀਗੇ।
ਕੋਈ ਅਰਦਾਸ ਨਹੀਂ ਪੂਰੀ।
ਹਰ ਹਰ ਕਿਸੇ ਨੂੰ ਉਮੀਦ ਸੀ ਕਿ ਵੀਰਾ ਠੀਕ ਹੋ ਕੇ ਘਰ ਆਊ।
ਹਰ ਇੱਕ ਦਾ ਦੁੱਖ ਸੁੱਖ ਦਾ ਸਾਂਝੀ ਸੀ, ਹਰ ਇੱਕ ਨੂੰ ਮਦਦ ਦੇਣ ਵਾਲਾ ਬੰਦਾ ਸੀ।
ਹੂੰ ਹੂੰ
ਗੁਪਤ ਗੁਪਤ ਕੋਈ ਦਸ ਰੁਪਈਏ ਦੀ ਦੇਗ ਕਰਾ ਕੇ ਨੌ ਬੋਲਦੇ ਆ।
ਹੂੰ
ਬਹੁਤ ਵਧੀਆ ਪੁੱਤ, ਕਹਿ ਨਹੀਂ ਸਕਦੇ, ਗੱਲ ਹੁੰਦੀ ਹੋਈ ਨਹੀਂ, ਕਰੀਏ ਕੀ, ਮੌਕਾ ਨਹੀਂ ਦਿੱਤਾ ਰੱਬ।
ਹੂੰ ਬਿਲਕੁਲ। ਹੂੰ
ਹਾਂ, ਬਚ ਕੇ ਆ ਜਾਂਦਾ। ਚਲੋ ਕੀ ਕੀਤਾ ਜਾਵੇ, ਦੁੱਖ ਦੀ ਘੜੀ ਆ, ਦੁੱਖ ਦੇ ਵਿੱਚ ਸ਼ਾਮਲ ਆ ਭੈਣ ਭਾਈ ਉਹਦੀ ਬਣੀ ਨੂੰ।
ਹੂੰ
ਜਿਹਦਾ ਨਾਂ ਲੈਣਾ ਜੱਗ ਤੇ ਉਹ ਸਦਾ ਜਿਉਂਦਾ, ਪਰ ਅੱਜ ਜਿਹੜੀ ਮਾਂ ਨੂੰ ਬੱਚਿਆਂ ਨੂੰ ਘਾਟ ਪੈ ਗਈ, ਪਰਿਵਾਰ ਨੂੰ ਪੈ ਗਈ, ਕਦੇ ਵੀ ਪੂਰੀ ਨਹੀਂ ਹੋ ਸਕਦੀ, ਕਦੇ ਵੀ ਜ਼ਿੰਦਗੀ 'ਚ।
ਹੂੰ ਹੂੰ ਜੀ।
ਹਾਂ, ਕੀ ਕਰਨਾ ਪੁੱਤ, ਕੁਛ ਨਹੀਂ ਬਣਦਾ।
ਅੱਛਾ, ਜਦੋਂ ਵੀਰਾ ਗਾਇਕ ਬਣਿਆ ਸੀ, ਵੀਰੇ ਦੇ ਗਾਣੇ ਹਿੱਟ ਹੋਏ ਸੀਗੇ, ਤੇ ਉਸ ਵੇਲੇ ਫਿਰ ਪਿੰਡ ਵਾਸੀਆਂ ਨੇ ਕਿੰਨਾ ਕੁ ਜਸ਼ਨ ਮਨਾਇਆ ਸੀ?
ਹਾਂਜੀ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ।
ਹੂੰ ਤੁਸੀਂ ਤਾਂ ਅੱਖੀਂ ਦੇਖਿਆ ਹੋਊਗਾ ਵੀਰੇ ਨੂੰ ਸਟਰਗਲ ਕਰਦੇ ਹੋਏ ਵੀ।
ਅੱਖੀ ਹਾਂ, ਸਾਰਾ ਕੁਛ ਵੀਰੇ ਨੂੰ, ਵੀਰੇ ਪਲਿਆ, ਹਜੇ ਤਾਂ ਪਲਦਾ ਹੀ ਸੀ, ਹਜੇ ਤਾਂ ਪਲਦਾ ਹੀ ਸੀ ਪੁੱਤ।
ਹੂੰ ਹੂੰ
ਕੀ ਤੇਤੀ ਚੌਂਤੀ ਸਾਲ ਦੀ ਉਮਰ ਹੁੰਦੀ ਆ?
ਹੂੰ
ਚਾਰ ਸਾਲ ਦਾ ਬੇਟਾ, ਗਿਆਰਾਂ ਸਾਲ ਦੀ ਬੱਚੀ ਆ, ਕਦ ਦੇਖਣਾ ਪਿਓ ਦੀ ਮੌਜ?
ਹੂੰ
ਠੀਕ ਹੈ, ਮਿਲਣੀ ਨਹੀਂ ਰਾਜੀ, ਬਸ ਜਾਚ ਦਿਓ, ਬੋਲਿਆ ਨਹੀਂ ਜਾਂਦਾ।
ਜੀ ਬਿਲਕੁਲ, ਬਹੁਤ ਔਖੀ ਘੜੀ ਦੇ ਵਿੱਚ ਇਸ ਵੇਲੇ ਪਰਿਵਾਰ ਹੈ ਤੇ ਕਾਫੀ ਨਾਜ਼ੁਕ ਹਾਲਾਤ ਇਸ ਵੇਲੇ ਪਿੰਡ ਦੇ ਬਣੇ ਹੋਏ ਨੇ। ਅੱਖਾਂ ਨਮ ਨੇ, ਲਫ਼ਜ਼ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੇ ਦਰਦ ਨੂੰ ਬਿਆਨ ਕੀਤਾ ਜਾਵੇ। ਸੋ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਸੀ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ੇ ਤੇ ਪਿੱਛੇ ਰਹਿੰਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ।